ਆ ਹਿਮਾਚਲ ਤੋਂ ਬੁਲਾਇਆ ਬਹਾਦਰ। ਦੇਖੋ ਅੱਜ ਪੰਜਾਬ ਦੀ ਧਰਤੀ ਤੇ ਕੀ ਹੋਣਾ ਹੈ, ਜਾਂ ਤਾਂ ਨੇਪਾਲੀ ਚਿੰਬੜੂ ਜਾਂ ਫਿਰ ਇਹ ਚਿੰਬੜੂ। ਸਮੇਂ ਦੀਆਂ ਬਾਤਾਂ ਹੋਣੀਆਂ ਨੇ ਵੀ ਦੇਵਿਆ ਆ ਕਿਰਾ ਅਖਾੜਾ ਪਾਤਸ਼ਾਹ ਦੇ ਵਿੱਚ ਕਰਾਈਏ ਤੇਰੀ ਹੱਥ ਜੋੜੀ ਵੀ ਦੁਨੀਆ ਬੇਤਾਬ ਹੈ। ਅੱਜ ਦੇ ਇਸ ਮਹਾਨ ਕੁਸ਼ਤੀ ਦੰਗਲ ਦੇ ਉੱਤੇ ਜਿਹੜੇ ਭਰਾਵਾਂ ਨੇ ਕੁਸ਼ਤੀ ਜਿਹੜੀ ਸੈੱਟ ਕੀਤੀ ਹੈ, ਦੇਵਾ ਥਾਪਾ ਨੇਪਾਲੀ ਬਿੰਨੀ ਹਿਮਾਚਲ। ਵਾਹ, ਦੇਖੋ ਕੱਦ ਦਾ ਦੇਖੋ ਕਿੱਡਾ ਫਰਕ ਹੈ। ਵਾਹ ਓ ਵਾਹ ਓ ਯੋਧਿਆ, ਤਾੜੀ ਜ਼ਰੂਰ ਮਾਰ ਦਈਏ ਕਿਉਂਕਿ 4.5 ਫੁੱਟ ਤੋਂ ਮੈਨੂੰ ਲੱਗਦਾ ਟੱਪੇ ਨਹੀਂ ਪਤੰਦਰ। ਵਾਹ ਜੀ ਵਾਹ। ਉਧਰ ਜੱਸਾ ਪਹਿਲਵਾਨ ਪੱਟੀ ਤੇ ਗੋਲੂ ਪਹਿਲਵਾਨ ਮਹਾਰਾਸ਼ਟਰ ਜਿਹੜਾ ਰਾਉਂਡ ਲਾ ਰਿਹਾ ਹੈ। ਥੋੜੇ ਵਿੱਚੋਂ ਥੋੜਾ, ਬਹੁਤੇ ਵਿੱਚੋਂ ਬਹੁਤਾ ਮਾਨ ਸਨਮਾਨ ਆਪਾਂ ਵੱਡੇ ਮੱਲਾਂ ਦਾ ਜ਼ਰੂਰ ਕਰਨਾ ਹੈ। ਔਰ ਕਿ ਮੱਲਾਂ ਨੂੰ ਦਿੱਤਾ ਦਾਨ ਸਿੱਧਾ ਧੁਰ ਦਰਗਾਹੀ ਜਾਂਦਾ ਹੈ, ਕਿ ਵਾਧਾ ਕਦੇ ਨਾ ਫਤਿਹ ਖਾਂਦਾ ਹੈ। ਕਿ ਮੱਲਾਂ ਨੂੰ ਦਿੱਤਾ ਦਾਨ ਸਿੱਧਾ ਧੁਰ ਦਰਗਾਹੀ ਜਾਂਦਾ ਹੈ। ਥੋੜੇ ਵਿੱਚੋਂ ਥੋੜਾ, ਬਹੁਤੇ ਵਿੱਚੋਂ ਬਹੁਤਾ ਮਾਨ ਸਨਮਾਨ ਜਿਹੜਾ ਆਪਾਂ ਜ਼ਰੂਰ ਕਰ ਦਈਏ।
ਹੈਲੋ, ਸਤਿ ਸ਼੍ਰੀ ਅਕਾਲ।
ਵਾਹ ਜੀ ਵਾਹ।
ਔਰ ਇਸ ਤੋਂ ਬਾਅਦ ਪ੍ਰਿੰਸ ਪਹਿਲਵਾਨ ਡੂਮਸ਼ੇੜੀ ਤੇ ਮਿੱਠੂ ਨਾਭਾ ਬਈ। ਪ੍ਰਿੰਸ ਡੂਮਸ਼ੇੜੀ ਤੇ ਮਿੱਠੂ ਨਾਭਾ ਆਇਓ ਵੀ ਪਹਿਲਵਾਨ ਅਖਾੜੇ ਪਾਤਸ਼ਾਹ 'ਚ। ਬੱਲੂ ਰਾਮਗੜ੍ਹੀਆ ਸਾਡੇ ਭਰਾ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਰਾਏ ਪਗੜਾਣਾ ਅੱਜ ਕਹਿੰਦੇ ਵੀ ਟੀਚਰਾਂ ਕਰਦੇ ਯਾਰਾਂ ਨੂੰ ਯਾਰ, ਟੀਚਰਾਂ ਕਰਦੇ ਆ, ਬਣਦੀਆਂ ਵੀ ਨੇ ਬਾਈ, ਇੰਨੀਆਂ ਤਾਂ ਜ਼ਰੂਰੀ ਨੇ। ਜੇ ਇੰਨੀ ਕੁੱਤੇ ਖਾਣੀ ਨਾ ਕੀਤੀ ਤਾਂ ਕੀਤਾ ਕੀ ਫਿਰ?
ਹਾਂ ਜੀ, ਵਾਹ ਜੀ ਵਾਹ, ਉੱਧਰ ਵਧੀਆ ਮੁਕਾਬਲੇ ਚੱਲ ਰਹੇ ਨੇ ਜੀ। ਪ੍ਰਬੰਧਕਾਂ ਵੱਲੋਂ ਬੇਨਤੀ ਹੈ ਕਿ ਗਰਾਊਂਡ ਦੇ ਵਿੱਚ ਤੋਂ ਪਹਿਲਵਾਨ ਅਤੇ ਰੈਫਰੀਆਂ ਤੋਂ ਬਿਨਾਂ ਕੋਈ ਵੀ ਵੀਰ ਨਾ ਹੋਵੇ ਜੀ।
ਦਿਨੇਸ਼ ਤੇ
ਲਓ ਉਧਰ ਨਿੱਕਾ ਸਾਊਂਡ ਬਸੀ ਵਾਲਾ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ।
ਦਿਨੇਸ਼, ਇੱਕ ਮਿੰਟ ਦਿਨੇਸ਼ ਭਲਵਾਨ ਜੀ, ਇੰਨੀ ਵਾਰੀ ਨਾਮ ਅਨਾਉਂਸ ਹੋ ਗਿਆ ਯਾਰ। ਦਿਨੇਸ਼ ਤੇ ਸਮੀਰ। ਆਓ ਫਿਰ ਬਦਲੀਏ ਪਹਿਲਵਾਨੀ ਦੀ ਤਕਦੀਰ। ਆ ਜਾਓ ਵਿੱਚ ਅਖਾੜੇ ਦਿਨੇਸ਼ ਤੇ ਸਮੀਰ।
ਉਧਰ ਨਿੱਕਾ ਸਾਊਂਡ ਬਸੀ ਪਠਾਣਾ ਦੇ ਨਾਲ ਦਿਨੇਸ਼, ਡੀਜੇ ਮੰਗੜ ਲਾਈਵ।
ਸਮੀਰ ਕਿੱਥੇ ਹੈ?
ਸਾਡੇ ਭਰਾ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ ਡੀਜੇ ਮੰਗੜ ਵਾਲਿਆਂ ਦਾ ਤੇ ਨਾਲ ਨਿੱਕਾ ਸਾਊਂਡ ਬਸੀ ਪਠਾਣਾ, ਜਿਨ੍ਹਾਂ ਦੀ ਵੱਡੀਆਂ ਜ਼ਿੰਮੇਵਾਰੀਆਂ ਨੇ ਅੱਜ ਇਸ ਸਮੁੱਚੇ ਪ੍ਰੋਗਰਾਮ ਦੇ ਲਈ। ਸਾਡੇ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ। ਨਿੱਕਾ ਸਾਊਂਡ ਤੇ ਕਹਿੰਦੇ ਵੀ ਸਾਡੇ ਭਰਾਵਾਂ ਦਾ ਵੱਡੀ ਪਿਆਰੀ ਸਾਊਂਡ ਹੈ। ਅੱਜ ਕਹਿੰਦੇ ਵੀ ਤੂਤੀ ਬੋਲਦੀ ਹੈ ਸਾਊਂਡ ਦੀ, ਅੱਜ ਗੱਲਾਂ ਵੱਖਰੀਆਂ ਨੇ। ਸਾਡੇ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ ਸਮੁੱਚੀ ਸਾਊਂਡ ਦਾ। ਲੈ ਵੀ ਪ੍ਰਿੰਸ ਡੂਮਸ਼ੇੜੀ ਕਿੱਥੇ ਆ? ਇਹ ਮੁੰਡਾ ਵੀ ਤਿਆਰ ਹੋ ਜਾਵੇ ਤੇ ਨਾਲ ਮਿੱਠੂ ਨਾਭਾ, ਪਟਿਆਲੇ ਜ਼ਿਲ੍ਹੇ ਤੋਂ ਪੁੱਜਿਆ ਮੁੰਡਾ। ਪ੍ਰਿੰਸ ਤੇ ਮਿੱਠੂ, ਇਹ ਮੁੰਡੇ ਵੀ ਤਿਆਰ ਹੋ ਕੇ ਤਿਆਰ ਬਰ ਤਿਆਰ ਰਹਿਣਗੇ।
ਵਾਹ ਜੀ ਵਾਹ! ਉੱਥੇ ਹੀ ਸਾਡੇ ਨਾਲ ਪੰਮਾ ਸਾਈ ਜੀ ਜਿਹੜੇ ਲਾਈਵ ਜੁੜੇ ਹੋਏ ਨੇ ਔਰ ਸ਼ੁਭਮ ਸਾਡੇ ਵੀਰ ਨੇ ਜਿਹੜੀ ਗੁਰੂ ਧਾਰਨਾ ਕੀਤੀ ਹੈ ਉਹਨਾਂ ਨੂੰ, ਔਰ ਉਸ ਗੁਰੂ ਜੀ ਦਾ ਵੀ ਵੱਡਾ ਧੰਨਵਾਦ ਹੈ। ਔਰ ਜਿਨ੍ਹਾਂ ਵੱਲੋਂ ਲਾਡੀ ਪਹਿਲਵਾਨ ਦੇ ਸਨਮਾਨ 1100 ਦੇ ਵੱਡੇ ਮਾਣ ਜਿਹੜੇ ਕੀਤੇ ਗਏ ਆ, ਪੰਮਾ ਸਾਈ ਜੀ ਸਲੇਮਪੁਰ ਬਾਹਮਣਾ ਵਾਲੇ, ਉਹਨਾਂ ਦਾ
ਪੱਕੀ ਗੱਲ ਹੈ ਉਸਤਾਦ ਜੀ, ਕੁਝ ਸਮੇਂ ਪਹਿਲਾਂ ਜਿੱਥੇ ਵੱਡਾ ਕੁਸ਼ਤੀ ਦੰਗਲ ਕਰਾਇਆ ਗਿਆ ਹੈ। ਲਓ ਪੰਮਾ ਸਾਈਂ ਜੀ ਦਾ ਵੀ ਧੰਨਵਾਦ ਹੈ। ਲਓ ਸਾਡੇ ਭਰਾ ਦੀ ਗੁਰੂ ਧਾਰਨਾ ਕੀਤੀ ਹੋਈ ਹੈ ਸ਼ੁਭਮ ਦੀ ਕਿ ਗੁਰ ਦਰਸ਼ਨ ਭਗਵਾਨ ਕਾ ਦਰਸ਼ਨ, ਗੁਰ ਨੇ ਬਾਤ ਬਤਾਈ ਹੈ ਕਿ ਗੁਰੂ ਦਾ ਦਰਸ਼ਨ ਭਗਵਾਨ ਦਾ ਦਰਸ਼ਨ ਹੈ। ਗੁਰੂ ਤੋਂ ਵੱਡਾ ਅਹੁਦਾ ਕਿਸੇ ਹੋਰ ਦਾ ਨਹੀਂ ਹੋ ਸਕਦਾ। ਰੱਬ ਰੁੱਸ ਜਾਵੇ, ਬਾਦਸ਼ਾਹੀਆਂ ਰੁੱਸ ਜਾਂਦੀਆਂ। ਇਹ ਪੱਕੀ ਗੱਲ ਹੈ। ਯਾਰ ਨੂੰ ਮਨਾਉਣ ਲਈ ਬੁੱਲ੍ਹਾ ਝਾਂਜਰਾਂ ਪਾ ਪਾ ਨੱਚਿਆ।
ਉੱਥੇ ਸਾਡਾ ਵੀਰ ਗਾਨੀ ਲਾਈਵ ਕਰ ਰਿਹਾ ਹੈ ਆਪਣੇ ਚੈਨਲ ਤੋਂ, ਉਸ ਵੀਰ ਦਾ ਵੀ ਵੱਡਾ ਧੰਨਵਾਦ ਹੈ, ਗਾਨੀ ਭਰਾ ਦਾ ਬਹੁਤ ਬਹੁਤ ਰਿਣੀ ਹੈ, ਜਿਹੜੇ ਭਰਾਵਾਂ ਨੇ ਇਲੈਕਟ੍ਰੋਨਿਕਸ ਤੇ ਪ੍ਰੈਸ ਮੀਡੀਆ ਤੋਂ ਇਸ ਕੁਸ਼ਤੀ ਦੰਗਲ ਨੂੰ ਵਾਈਡ ਵਾਈਡ ਕੀਤਾ ਹੈ। ਆਹ 24 ਬੰਬ ਟੀਵੀ ਦੀ ਪ੍ਰਸਿੱਧ ਸਾਈਟ ਹੈ ਜਿਹੜੀ ਐਨ ਜੇ ਗੱਲ ਕਰੀਏ J&K ਤੋਂ ਲੈ ਕੇ ਹਰਿਆਣੇ ਦੀ ਆ, ਐਨ ਜੇ ਗੱਲ ਕਰੀਏ ਵੱਡੀਆਂ ਛਿੰਝਾਂ ਕਵਰ ਕਰਦੀ ਹੈ, ਉਹ ਸਾਈਟ ਵੀ ਪੁੱਜੀ ਹੋਈ ਹੈ, ਉਹਦਾ ਵੀ ਵੱਡਾ ਧੰਨਵਾਦ ਹੈ। ਕਾਦਰ ਧੰਗੇੜਾ ਤੇ ਸਲਮਾਨ ਪੱਟੀ ਔਰ ਗੋਲਡੀ ਨਗਾਰੀ ਤੇ ਹੈਪੀ, ਗੋਲਡੀ ਨਗਾਰੀ ਤੇ ਹੈਪੀ ਬਲਾੜੀ, ਇਹ ਪਹਿਲਵਾਨ ਵੀ ਕਮਰ ਕੱਸੇ ਕੱਸ ਲਿਓ। ਇਹਨਾਂ ਕੁਸ਼ਤੀਆਂ ਤੋਂ ਬਾਅਦ ਉਹਨਾਂ ਦੀ ਕੁਸ਼ਤੀ ਜਿਹੜੀ ਹੋਏਗੀ, ਇਹ ਸਾਰੇ ਪਹਿਲਵਾਨ ਜਿਹੜੇ ਨੋਟ ਕਰਨਗੇ। ਇੱਕ ਇੱਕ ਦੋ ਦੋ ਕੁਸ਼ਤੀਆਂ ਬਾਕੀ ਹੈ। ਆਓ ਸ਼ਬਦ ਇੱਕ ਲੱਗੀ ਹੈ।
ਵਾਹ ਜੀ ਵਾਹ, ਉਧਰ ਬਹੁਤ ਵਧੀਆ ਮੁਕਾਬਲੇ।
ਇਹਨਾਂ ਕੁਸ਼ਤੀਆਂ ਤੋਂ ਬਾਅਦ ਗੋਲਡੀ ਨਗਾਰੀ ਤੇ ਹੈਪੀ ਬਲਾੜੀ, ਇਹ ਕੁਸ਼ਤੀ ਜਿਹੜੀ ਹੋਏਗੀ।
ਲਓ ਉਧਰ ਸ਼ਾਨਦਾਰ ਕੁਸ਼ਤੀਆਂ, ਮੇਲਾ ਪੂਰਾ ਬਣਿਆ ਹੋਇਆ ਹੈ। ਲਓ ਠਾਠਾਂ ਮਾਰਦਾ ਇਕੱਠ ਹੈ ਕਿ ਲਓ ਬੱਲੇ ਬੱਲੇ ਹੋਈ ਪਈ ਹੈ ਕਿ ਗੋਦੜੀ ਭਰੀ ਹੈ ਲੀਰਾਂ ਦੀ, ਕਿ ਹਾਸੇ ਵਿੱਚ ਟਾਲ ਨਾ ਦਿਓ, ਗੱਲ ਕਹੀ ਹੈ ਫਕੀਰਾਂ ਦੀ, ਗੱਲ ਕਹੀ ਹੈ ਫਕੀਰਾਂ ਦੀ। ਲਓ ਅੱਜ ਫਕੀਰਾਂ ਦੇ ਮੇਲੇ ਚੱਲਦੇ ਆ, ਜੇਠ ਦਾ ਮੇਲਾ ਹੈ, ਰੋਹੀਆਂ ਦਾ ਮਹੀਨਾ ਹੈ, ਗੱਲਾਂ ਵੱਖਰੀਆਂ, ਕੁਸ਼ਤੀ ਦੰਗਲ ਤਕੜੇ ਆ, ਭਾਵੇਂ ਗੱਲਾਂ ਦੇਵੇ ਥਾਪੇ ਦੀਆਂ ਹੋਣ, ਭਾਵੇਂ ਹਿਮਾਚਲ ਵਾਲੇ ਦੀਆਂ, ਭਾਵੇਂ ਪੱਟੀ ਵਾਲੇ ਜੱਸੇ ਦੀਆਂ, ਭਾਵੇਂ ਗੱਲਾਂ ਗੋਲੂ ਮਹਾਰਾਸ਼ਟਰ ਵਾਲੇ ਦੀਆਂ, ਭਾਵੇਂ ਗੱਲਾਂ ਗੋਲਡੀ ਦੀਆਂ, ਭਾਵੇਂ ਗੱਲਾਂ ਹੋਣ ਕਹਿੰਦੇ ਵੀ ਬਲਾੜੀ ਵਾਲੇ ਦੀਆਂ। ਲਓ ਗੱਲਾਂ ਸਿਰੇ ਲੱਗੀਆਂ ਹੋਈਆਂ, ਮੇਲਾ ਪੂਰਾ ਬਣਿਆ ਹੋਇਆ ਹੈ ਕਿ ਮੇਲਾ ਮੇਲੀਆਂ ਦਾ, ਯਾਰਾਂ ਬੇਲੀਆਂ ਦਾ। ਉਹ ਰਾਂਝਾ ਛੱਡ ਹੀਰ ਨੂੰ ਫਕੀਰ ਹੋਇਆ, ਹੀਰ ਵੀ ਛੱਡ ਗਈ ਸਾਥ ਸਹੇਲੀਆਂ ਦਾ, ਕਿ ਆਪਾਂ ਵੀ ਕਿੱਧਰ ਤੁਰ ਜਾਣਾ ਬੂਹਾ ਮਾਰ ਕੇ ਨਾ ਹਵੇਲੀਆਂ ਦਾ। ਕਿ ਮੇਰੀ ਮੇਰੀ ਕਰਦੇ ਮਰ ਗਏ ਅਰਜਨ ਜੋਧਾ ਭੀਮ, ਕਿ ਮੇਰੀ ਨਾ ਤੇਰੀ ਸਾਢੇ ਤਿੰਨ ਹੱਥ ਜਗ੍ਹਾ ਬਥੇਰੀ, ਕਿ ਮੇਰੀ ਨਾ ਤੇਰੀ ਸਾਢੇ ਤਿੰਨ ਹੱਥ ਜਗ੍ਹਾ ਬਥੇਰੀ। ਆਹ ਚੱਕੋ ਮਾਈਕ ਤੇ ਛੇੜੋ
ਵਾਹ, ਵਾਕਈ ਉਧਰ ਸਾਡਾ ਵੀਰ ਗਿੰਦਾ ਜੀ ਨੇ ਰਾਤ ਪੂਰੀ ਜਿਹੜੀ ਲਾ ਕੇ ਪਹਿਲਾਂ ਪਾਣੀ ਛਿੜਕਾਇਆ, ਫਿਰ ਸਵੇਰੇ ਉੱਠ ਕੇ ਰੂਟਾਵੀਟਰ ਜਿਹੜਾ ਲਾਇਆ ਹੈ, ਉਸ ਵੀਰ ਦਾ ਵੀ ਵੱਡਾ ਧੰਨਵਾਦ ਹੈ। ਸਾਡਾ ਵੀਰ ਗਿੰਦਾ ਜ਼ਿੰਦਗੀ ਦਾ ਵੱਡਾ ਵੀਰ ਹੈ, ਜਿਨ੍ਹਾਂ ਦੀ ਜ਼ਮੀਨ ਦੇ ਵਿੱਚ ਵੱਡਾ ਕੁਸ਼ਤੀ ਦੰਗਲ ਖੇਡਿਆ ਜਾ ਰਿਹਾ ਹੈ। ਬਹੁਤ ਬਹੁਤ ਰਿਣੀ, ਬਹੁਤ ਬਹੁਤ ਧੰਨਵਾਦ ਹੈ।
ਹੋ ਬੱਲੇ ਬੱਲੇ ਹੋਈ ਪਈ ਐ। ਇਧਰ ਕਹਿੰਦੇ ਵੀ ਝਾਂਜਰਾਂ ਵਾਲਾ ਗਿੱਟਾ ਫੜਿਆ ਕਿ ਛੜਿਆਂ ਦੇ ਛੜਿਆਂ ਦੇ ਸ਼ੌਕ
ਆਓ ਵਾਹ।
ਹਾਏ ਕੱਟਾ ਮੰਨ ਕੇ ਝਾਂਜਰਾਂ ਪਾਈਆਂ, ਉਹ ਛੜੇ ਦੀ ਸਮਾਧ ਵਾਂਗੂ ਲਿਪਤਾ।
ਲੈ ਵੀ ਹੈਪੀ, ਆ ਕੇ ਰੱਖਣਾ ਪਾਤਸ਼ਾਹ ਦੇ ਵਿੱਚ। ਵਾਹ, ਦਿਨੇਸ਼ ਹੈ, BSF ਦੇ ਵਿੱਚ ਵੱਡੀ ਸਰਵਿਸ ਕਰਦਾ ਹੈ, ਬਾਰਡਰ ਸਿਕਿਉਰਿਟੀ ਦੇ ਵਿੱਚ ਮੁੰਡਾ ਸਰਵਿਸ ਕਰਦਾ ਹੈ ਔਰ ਕੁਸ਼ਤੀ ਦੇ ਵੱਡੇ ਰੰਗ ਦਿਖਾਉਂਦਾ ਹੈ ਔਰ ਦੁਨੀਆ ਦੇ ਉੱਤੇ ਵੱਡੇ ਜਿਹੜੇ ਦਾਅ ਮਾਰ ਮਾਰ ਦਿਖਾਉਂਦਾ ਹੈ। ਲੈ ਵੀ ਹੈਪੀ, ਆ ਕੇ ਰੱਖਣਾ ਪਾਤਸ਼ਾਹ ਦੇ ਵਿੱਚ। ਲੈ ਵੀ ਗੋਲਡੀ ਨਗਾਰੀ ਵਾਲਿਆ, ਆ ਜਾ ਕੇ ਰਹਾ। ਅੱਜ ਦੀ ਕੁਸ਼ਤੀ ਦਾ ਐਨ ਜੇ ਗੱਲ ਕਰੀਏ, ਆਹ ਮੱਲ ਯੁੱਧ ਜਿਹੜਾ ਲਾਛੜੂ ਅੜਿਆ, ਇਹ ਵੀ ਸਿਰੇ ਦਾ ਹੋਣਾ ਹੈ। ਗੋਲਡੀ ਨਗਾਰੀ, ਹੈਪੀ ਪਹਿਲਵਾਨ ਬਲਾੜੀ, ਇਸ ਤੋਂ ਬਾਅਦ ਕਾਦਰ ਤੇ ਸਲਮਾਨ ਪੱਟੀ, ਕਮਰ ਕੱਸੇ ਕੱਸ ਲੋ ਕਰਾ।
ਲਓ ਪੱਕੀ ਗੱਲ ਹੈ, ਕਿਉਂਕਿ ਮੇਲਾ ਪੂਰਾ ਬਣਿਆ ਹੋਇਆ ਹੈ। ਸਾਰੇ ਪਹਿਲਵਾਨ ਚੋਟੀ ਦੇ ਪਹਿਲਵਾਨ ਪੁੱਜੇ ਹੋਏ ਹੈ। ਅੱਜ ਗੱਲਾਂ ਵੱਖਰੀਆਂ, ਗੱਲਾਂ ਵੱਖਰੀਆਂ, ਮੇਲੇ ਪੂਰੇ ਬਣੇ ਹੋਏ ਆ। ਅੱਜ ਠਾਠਾਂ ਮਾਰਦੇ ਇਕੱਠ ਹੈ ਕਿ ਬੋਲੀ ਪਿਆਰ ਤੇ ਨੇਕੀ ਸਿਰ ਤੇ ਤਾਜ ਰਖਾ ਦੇਵੇ। ਉਹ ਦਿਲਸ਼ਾਦ ਲਾਛੜੂ ਵਾਲਿਓ, ਪੈਸਾ ਫਿੱਕ ਪਵਾ ਦੇਵੇ ਕਿ ਕਰਕੇ ਕੌਲ ਜ਼ਬਾਨੋਂ ਜੋ ਹਾਰ ਜਾਏ ਬੰਦਾ ਨਾ, ਕਿ ਸਾਧੂ ਸੰਤ ਗਿਆਨੀ ਕਦੇ ਬੋਲਦੇ ਮੰਦਾ ਨਾ, ਕਿ ਸਾਧੂ ਸੰਤ ਗਿਆਨੀ।
ਆ 3 ਨੰਬਰ ਝੰਡੀ, ਸ਼ੁਭਮ ਵੀਰ, ਹੱਥ ਜੋੜੀ ਕਰਾ ਲਈਏ, ਇੱਕ ਫੋਟੋ ਕਰਵਾ ਲਈਏ। 3 ਨੰਬਰ ਝੰਡੀ ਹੈ ਇਹ, ਗੋਲਡੀ ਪਹਿਲਵਾਨ ਖੋਨੀ ਮਾਜਰਾ, ਹੈਪੀ ਪਹਿਲਵਾਨ ਬਲਾੜੀ। ਸ਼ੁਭਮ ਤੇ ਸਾਰੀ ਮੈਨੇਜਮੈਂਟ ਨੂੰ ਬੇਨਤੀ ਹੈ, ਫੋਟੋ ਜਿਹੜੀ ਆਪਾਂ ਕਰਵਾ ਲਈਏ।
ਉਹ ਬੈਠੀ ਹੈ ਸਾਹਮਣੇ ਕੁੜੀ, ਉਹ ਦੇ ਸਾਹਮਣੇ ਬੈਠੀ ਕੁੜੀ।
ਦੋ ਮਰੋਡੇ ਹੋਣੀ ਕਵਾਨਾ, ਮੈਂ ਕਵਾਇਆ ਤਾਂ ਸੁਣਿਆ ਨਹੀਂ ਹੁੰਦਾ ਸਾਲੇ, ਤਿੰਨ ਵਾਰ ਬੋਲਦਾ।
ਪਾਗਲਾਂ ਹੀ ਝਾਂਕ ਰਹੀ ਹੈ ਇਹਦਾ।
ਸਿਮਰਨਜੀਤ ਸਿੰਘ।
ਅਨਾੜੀਓ ਲੱਗ ਰਹੀ ਮੈਨੂੰ ਇਹ ਤਾਂ, ਅਨਾੜੀਓ ਲੱਗ ਰਹੀ ਹੈ ਇਹ ਤਾਂ, ਪਾਗਲਾਂ ਹੀ ਝਾਂਕ।
ਵਾਹ ਜੀ ਵਾਹ, ਅੰਦਰ ਹੋ ਜਾਓ ਪਹਿਲਵਾਨੋ। ਆ ਫੋਟੋ ਕਰਵਾ ਲਓ ਯਾਰ, ਕਰਵਾ ਲਓ, ਤੂੰ ਹੀ ਕਰਾ ਲੈ ਸੈਂਟਰ ਤੇ ਹੋ ਕੇ। ਕੋਈ ਨਹੀਂ, ਇਹਨੂੰ ਰੱਖ। ਕੈਮਰਾਮੈਨ ਕਿੱਥੇ ਹੈ ਬਈ, ਕੈਮਰਾਮੈਨ?
24 ਬੰਬ ਟੀਵੀ ਵਾਲਾ ਕੈਮਰਾਮੈਨ ਕਹਿੰਦੇ ਵਿੱਚ ਹੀ ਖੜਾ ਹੈ। ਫੁੱਲ ਸਰਵਿਸ ਹੈ, ਬੋਲਣ ਦੀ ਲੋੜ ਨਹੀਂ।
ਆਓ ਫੁੱਲ ਸਰਵਿਸ ਹੈ। ਕਰਵਾਓ, ਕਰਵਾਓ, ਹੱਥ ਜੋੜੀ ਕਰਵਾਓ।
ਪ੍ਰਿੰਸ ਡੂਮਛੇੜੀ ਤੇ ਮਿੱਠੂ ਨਾਭਾ, ਇਹ ਪਹਿਲਵਾਨ ਤਿਆਰ ਰਹਿਣਗੇ। ਇਸ ਤੋਂ ਬਾਅਦ ਬੀਲੇ ਪਹਿਲਵਾਨ ਕੋਲੇ ਆ ਜਾਣ ਜੀ। ਪ੍ਰਿੰਸ ਪਹਿਲਵਾਨ ਡੂਮਛੇੜੀ ਤੇ ਮਿੱਠੂ ਨਾਭਾ।
ਬਹੁਤ ਹੀ ਸਿਰੇ ਦੀ ਕੁਸ਼ਤੀ।